ਤੇ ਸਾਰਿਆਂ ਨੂੰ ਹੀ ਲੱਖ ਲੱਖ ਵਧਾਈ ਦਿੰਦੇ ਹਾਂ ਇਸ ਸਮਾਗਮ ਦੇ ਉੱਤੇ, ਕਿਉਂਕਿ ਗੁਰੂ ਮਹਾਰਾਜ ਜੀ ਦੀ ਰਹਿਮਤ ਹੀ ਹੋਵੇ ਤਾਂ ਇਹੋ ਜਿਹੇ ਸੁਭਾਗੇ ਸਮੇਂ ਪ੍ਰਾਪਤ ਹੁੰਦੇ ਹਨ, ਕਿਉਂਕਿ ਧੀਆਂ ਪੁੱਤਰਾਂ ਦੀਆਂ ਦਾਤਾਂ ਜਿਹੜੀਆਂ ਆ, ਗੁਰੂ ਘਰ ਵਿੱਚੋਂ ਬਹੁਤ ਕਰਮਾਂ ਵਾਲੇ ਪਰਿਵਾਰਾਂ ਨੂੰ ਮਿਲਦੀਆਂ ਹਨ। ਕਿਉਂਕਿ ਇਹ ਸਾਰਾ ਹੀ ਪਰਿਵਾਰ, ਪਹਿਲਾਂ ਬਾਬਾ ਜੀ ਹੋਣੀਂ ਵੀ ਦੱਸ ਕੇ ਗਏ, ਸਟੇਜ ਸਕੱਤਰ ਸਾਹਿਬ ਹੋਣਾਂ ਨੇ ਵੀ ਦੱਸਿਆ ਕਿ ਗੁਰੂ ਮਹਾਰਾਜ ਜੀ ਦੇ ਨਾਲ ਪਹਿਲੇ ਦਿਨ ਤੋਂ ਜੁੜਿਆ ਹੋਇਆ ਹੈ। ਦਾਸ ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਕਪੂਰਥਲੇ ਜ਼ਿਲ੍ਹੇ ਦਾ ਜਨਰਲ ਸਕੱਤਰ ਵੀ ਹੈ। ਸੋ ਨਾਲ ਮੇਰੇ ਨਾਲ ਭਾਈ ਹਰਮਨਪ੍ਰੀਤ ਸਿੰਘ ਜੀ ਢਿੱਲਵਾਂ ਤੇ ਭਾਈ ਗੁਰਪ੍ਰੀਤ ਸਿੰਘ ਜੀ ਧੁੰਨ, ਜੋ ਕਿ ਕਵੀਸ਼ਰ ਸਾਥੀਆਂ ਦੇ ਰੂਪ ਦੇ ਵਿੱਚ ਹਨ। ਸੋ ਪ੍ਰਧਾਨ ਜੀ ਹੋਣਾਂ ਨੇ ਬੇਨਤੀ ਕੀਤੀ ਹੈ, ਸਭ ਤੋਂ ਪਹਿਲਾਂ ਅੱਜ ਦੇ ਸਮਾਗਮ ਦੇ ਸੰਬੰਧ ਦੇ ਵਿੱਚ ਇੱਕ ਕਵੀਸ਼ਰੀ ਜਥੇ ਦੇ ਪਾਸੋਂ ਇਉਂ ਸਰਵਣ ਕਰੋ ਜੀ।
ਸਾਧ ਸੰਗਤ ਜੀ ਸੁਣੋ ਸੁਣਾਵਾਂ, ਸੱਚ ਦੀ ਬਾਤ ਬਤਾਈਏ। ਜਿੰਨੀ ਮਰਜ਼ੀ ਦੌਲਤ ਲੈ ਕੇ ਪੁੱਤਰ ਲੱਭਣ ਜਾਈਏ, ਜਿੰਨੀ ਮਰਜ਼ੀ ਦੌਲਤ ਲੈ ਕੇ ਪੁੱਤਰ ਲੱਭਣ ਜਾਈਏ।
ਪਰ ਪੁੱਤਰਾਂ ਦੀ ਦਾਤ ਕਦੇ ਨਾ ਕਿਤੇ ਮੁੱਲ ਨੂੰ ਪਾਈਏ। ਇਹ ਮਿਲਦੇ ਨੇ ਪੁੱਤਰ ਜੇਕਰ ਸੱਚਾ ਸਤਿਗੁਰ ਦੇਵੇ, ਮੁੱਲ ਨੂੰ ਨਹੀਂ ਮਿਲਦੇ। ਧੀਆਂ ਪੁੱਤਰ ਮੇਵੇ ਮੁੱਲ ਨੂੰ ਨਹੀਂ ਮਿਲਦੇ, ਧੀਆਂ ਪੁੱਤਰ ਮੇਵੇ।
ਇਹ ਪੁੱਤਰਾਂ ਦੇ ਬਦਲੇ ਦੁਨੀਆ ਕੀ ਕੀ ਕਰਮ ਕਮਾਉਂਦੀ, ਪੁੱਤਰਾਂ ਬਦਲੇ ਮੜ੍ਹੀਆਂ ਪੂਜੇ, ਜਾਲ ਖੂਹਾਂ ਤੇ ਪਾਉਂਦੀ। ਪੁੱਤਰਾਂ ਬਦਲੇ ਮੜ੍ਹੀਆਂ ਪੂਜੇ, ਜਾਲ ਖੂਹਾਂ ਤੇ ਪਾਉਂਦੀ।
ਥਾਂ ਥਾਂ ਝੂਠੇ ਸਾਧਾਂ ਕੋਲੋਂ ਫਿਰਦੀ ਛਿੱਲ ਲੁਹਾਉਂਦੀ, ਕਦੇ ਬਣਾਉਂਦੀ ਜੰਤਰ ਮੰਤਰ, ਕਦੇ ਬਣਾਉਂਦੀ ਟੇਵੇ, ਮੁੱਲ ਨੂੰ ਨਹੀਂ ਮਿਲਦੇ।
ਧੀਆਂ ਪੁੱਤਰ ਮੇਵੇ ਮੁੱਲ ਨੂੰ ਨਹੀਂ ਮਿਲਦੇ।
ਧੀਆਂ ਪੁੱਤਰ ਮੇਵੇ ਮੁੱਲ ਨੂੰ ਨਹੀਂ ਮਿਲਦੇ।
ਚੰਗਿਆਂ ਕਰਮਾਂ ਨਾਲ ਮਿਲਦੀਆਂ ਧੀ ਪੁੱਤਰਾਂ ਦੀਆਂ ਦਾਤਾਂ, ਧੀਆਂ ਵਾਂਗਰ ਦਿਨ ਲੰਘ ਜਾਂਦੇ, ਸ਼ਗਨਾਂ ਵਾਂਗਰ ਰਾਤਾਂ। ਧੀਆਂ ਵਾਂਗਰ ਦਿਨ ਲੰਘ ਜਾਂਦੇ, ਸ਼ਗਨਾਂ ਵਾਂਗਰ ਰਾਤਾਂ।
ਪੁੱਤਰ ਦੇਣ ਹੁੰਗਾਰੇ ਜਿਸ ਦਮ, ਮਾਪੇ ਪਾਵਣ ਬਾਤਾਂ। ਜੇਕਰ ਮੁੱਲ ਨੂੰ ਮਿਲਦੇ ਹੋਵਣ, ਤਾਂ ਤੇ ਹਰ ਕੋਈ ਲੇਵੇ, ਮੁੱਲ ਨੂੰ ਨਹੀਂ ਮਿਲਦੇ।
ਧੀਆਂ ਪੁੱਤਰ ਮੇਵੇ ਮੁੱਲ ਨੂੰ ਨਹੀਂ ਮਿਲਦੇ। ਧੀਆਂ ਪੁੱਤਰ
ਮੇਵੇ ਮੁੱਲ ਨੂੰ ਨਹੀਂ ਮਿਲਦੇ।
ਲੱਖ ਕਰੋੜੀ ਮੁੱਲ ਨੂੰ ਨਹੀਂ ਓ, ਲੱਖ ਕਰੋੜੀ ਮੁੱਲ ਨੂੰ ਨਹੀਂ ਓ ਮਿਲਦੇ ਪੁੱਤਰ ਹੀਰੇ। ਸੌ ਵਰਗੀ ਗੱਲ ਆਖੀ ਮਹਿਮੇ, ਚੱਕੀਏ ਗਿੱਲ ਦਲਬੀਰੇ। ਸੌ ਵਰਗੀ ਗੱਲ ਆਖੀ ਮਹਿਮੇ, ਚੱਕੀਏ ਗਿੱਲ ਦਲਬੀਰੇ।
ਕਹੇ ਗੁਰਪ੍ਰੀਤ ਤੇ ਹਰਮਨ ਵੀ, ਰੱਬ ਸਭ ਨੂੰ ਦੇਵੇ ਵੀਰੇ, ਮੁੱਲ ਨੂੰ ਨਹੀਂ ਮਿਲਦੇ।
ਧੀਆਂ ਪੁੱਤਰ ਮੇਵੇ ਮੁੱਲ ਨੂੰ ਨਹੀਂ ਮਿਲਦੇ। ਧੀਆਂ ਪੁੱਤਰ ਮੇਵੇ ਮੁੱਲ ਨੂੰ ਨਹੀਂ ਮਿਲਦੇ।
ਕਹਿੰਦੇ ਨੇ ਕਿ ਜਿੰਨੀ ਮਰਜ਼ੀ ਦੌਲਤ ਇਕੱਠੀ ਕਰ ਲਈਏ, ਭਾਵੇਂ ਸਾਇੰਸ ਨੇ ਅੱਜ ਇੰਨੀ ਤਰੱਕੀ ਕਰ ਲਈ ਹੈ ਕਿ ਜਿੱਦਾਂ ਬਾਬਾ ਜੀ ਨੇ ਦੱਸਿਆ ਸੀ ਕਿ IVF ਦੇ ਨਾਲ ਸਾਰਾ ਕੁਝ ਮਿਲ ਜਾਂਦਾ ਹੈ, ਪਰ ਉਹ ਵੀ ਜੇ ਰੱਬ ਮਿਹਰਬਾਨ ਹੋਵੇ ਤੇ ਤਾਂ ਹੀ ਧੀਆਂ ਪੁੱਤਰਾਂ ਦੀਆਂ ਦਾਤਾਂ ਜਿਹੜੀਆਂ ਆ, ਉਹ ਪ੍ਰਾਪਤ ਹੁੰਦੀਆਂ ਹਨ। ਸੋ ਇਹ ਇੱਕ ਕਵੀਸ਼ਰੀ ਜਿਹੜੀ ਸੀਗੀ, ਪਰਿਵਾਰ ਨੂੰ ਵਧਾਈ ਦੇ ਰੂਪ ਵਿੱਚ ਦਿੱਤੀ ਗਈ ਹੈ। ਪ੍ਰਧਾਨ ਜੀ ਵੱਲੋਂ ਹੁਕਮ ਹੋਇਆ ਸੀ ਕਿ ਇੱਕ ਕਵੀਸ਼ਰੀ ਤੁਸੀਂ ਜਿਹੜੀ ਆ, ਜਿਹੜਾ ਅੱਜ ਦਾ ਆਪਣਾ ਮੌਜੂਦਾ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਕਿਸਾਨੀ ਅੰਦੋਲਨ 2, ਜਿਸ ਨੂੰ ਕਿ ਲਗਭਗ 1 ਸਾਲ ਦਾ ਸਮਾਂ ਹੋ ਚੁੱਕਾ।